और उम्मीद है पूरी कि हम भारी बहुमत से Aam Aadmi Party जीतेगी।
ਕਿੰਨੀ ਫਿਰ ਕਿੰਨੀ ਲੀਡ ਲੱਗਦੀ ਆ ਆਪਾਂ ਕੀ ਫਿਰ?
ਦੇਖੋ ਜੀ, ਮਤਲਬ ਕਿ ਇਹ ਕੁਛ ਆਈਡੀਆ ਨਹੀਂ ਹੈਗਾ, ਮਗਰ ਡੈਫੀਨਿਟਲੀ I think so ਕਿ it will be quite good margin, definitely good margin, ਕਿਉਂਕਿ I can't give by numbers. ਤੋ ਬਹੁਤ ਬਹੁਤ ਧੰਨਵਾਦ, let's hope for best. Thank you. ਤਾਂ ਹੀ ਭਲਾ ਹੋਏਗਾ ਜੇ ਉਹ ਸਰਕਾਰ ਦਾ ਐਮਐਲਏ ਹੋਏਗਾ ਤੇ।
ਪਰ ਬੀਜੇਪੀ ਦੇ ਉਮੀਦਵਾਰ ਕੁਝ ਹੋਰ ਹੀ ਕਹਿੰਦੇ ਆ,
ਭਗਤ ਸਾਹਿਬ,
ਕੀ ਕਹਿੰਦੇ ਨੇ?
ਕਹਿੰਦੇ ਕਿ ਧੱਕੇ ਦੇ ਅ, ਵੋਟ ਜਿਹੜੀ ਆ ਪਵਾਈ ਗਈ ਹੈ, ਕਿਤੇ ਨਾ ਕਿਤੇ ਅ, ਲਾਲਚ ਦੇਣ ਦੀ ਕੋਸ਼ਿਸ਼ ਕੀਤੀ ਗਈ ਹੈ, ਸੂਟ ਲਿਸਟਾਂ ਵੀ ਭਰੀਆਂ ਉਹਨਾਂ ਨੇ।
ਦੇਖੋ ਜੀ, ਇਹ ਹੁਣ ਸਾਰੀਆਂ ਗੱਲਾਂ ਨੇ, ਲਾਲਚ ਵਾਲੀ ਕੋਈ ਗੱਲ ਨਹੀਂ ਹੈਗੀ। ਨਾਰਮਲ VOTING ਹੋਈ ਹੈ, ਸਭ ਕੁਝ ਸਹੀ ਹੈਗਾ ਹੈ। ਤੇ ਇਸ ਕਰਕੇ ਸਾਨੂੰ ਜੋ ਵੀ ਜਨਤਾ ਫੈਸਲਾ ਦੇਵੇ, ਸਾਨੂੰ ਮੰਨਣਾ ਚਾਹੀਦਾ ਹੈਗਾ। ਇਸ ਕਰਕੇ
ਭਗਤ ਦਾ ਵਿਰੋਧੀਆਂ ਨੂੰ ਅੱਜ ਕੀ ਸੁਨੇਹਾ ਹੈ? VOTING ਤੋਂ ਪਹਿਲਾਂ ਕੀ ਸੁਨੇਹਾ ਦੇ ਕੇ ਚੱਲੇ ਹੋ?
ਮੇਰਾ ਕੋਈ ਵਿਰੋਧੀ ਨਹੀਂ ਹੈਗਾ, ਮੇਰੇ ਸਾਰੇ ਆਪਣੇ ਨੇ ਜੀ, ਸਾਰੇ ਆਪਣੇ ਨੇ ਮੇਰੇ।
ਸਾਰੇ ਆਪਣੇ ਨੇ।
ਮੈਂ
ਕਿੰਨਾ ਕਿੰਨਾ ਮਾਰਜਨ ਹੋਏਗਾ, ਕੋਈ ਅੰਦਾਜ਼ਾ? ਕਿਉਂਕਿ back in the party discussion ਬੜਾ ਕੁਝ ਹੋਇਆ ਹੁੰਦਾ।
ਨਹੀਂ, ਦੇਖੋ, ਮੈਂ ਤਾਂ ਹੁਣ ਕੁਛ ਨਹੀਂ ਕਰ ਸਕਦਾ। ਅੰਦਰ ਕਹਿੰਦੇ ਕਹਿੰਦੇ ਨੇ ਕਿ ਨਾਈ ਨੂੰ ਕਿੰਨੇ ਵਾਲ ਗਏ, ਸਾਰੇ ਥੱਲੇ ਆ ਜਾਂਦੇ ਨੇ,
ਚਲੋ ਠੀਕ ਹੈ ਜੀ, ਸ਼ੁਕਰੀਆ ਜੀ।
ਪਤਾ ਲੱਗ ਜਾਏਗਾ। Thank you ਜੀ, thank you sir.
ਧੰਨਵਾਦ।
और उम्मीद है पूरी कि हम भारी बहुमत से Aam Aadmi Party जीतेगी।
ਕਿੰਨੀ ਫਿਰ ਕਿੰਨੀ ਲੀਡ ਲੱਗਦੀ ਆ ਆਪਾਂ ਕੀ ਫਿਰ?
ਦੇਖੋ ਜੀ, ਮਤਲਬ ਕਿ ਇਹ ਕੁਛ ਆਈਡੀਆ ਨਹੀਂ ਹੈਗਾ, ਮਗਰ ਡੈਫੀਨਿਟਲੀ I think so ਕਿ it will be quite good margin, definitely good margin, ਕਿਉਂਕਿ I can't give by numbers. ਤੋ ਬਹੁਤ ਬਹੁਤ ਧੰਨਵਾਦ, let's hope for best. Thank you. ਤਾਂ ਹੀ ਭਲਾ ਹੋਏਗਾ ਜੇ ਉਹ ਸਰਕਾਰ ਦਾ ਐਮਐਲਏ ਹੋਏਗਾ ਤੇ।
ਪਰ ਬੀਜੇਪੀ ਦੇ ਉਮੀਦਵਾਰ ਕੁਝ ਹੋਰ ਹੀ ਕਹਿੰਦੇ ਆ,
ਭਗਤ ਸਾਹਿਬ,
ਕੀ ਕਹਿੰਦੇ ਨੇ?
ਕਹਿੰਦੇ ਕਿ ਧੱਕੇ ਦੇ ਅ, ਵੋਟ ਜਿਹੜੀ ਆ ਪਵਾਈ ਗਈ ਹੈ, ਕਿਤੇ ਨਾ ਕਿਤੇ ਅ, ਲਾਲਚ ਦੇਣ ਦੀ ਕੋਸ਼ਿਸ਼ ਕੀਤੀ ਗਈ ਹੈ, ਸੂਟ ਲਿਸਟਾਂ ਵੀ ਭਰੀਆਂ ਉਹਨਾਂ ਨੇ।
ਦੇਖੋ ਜੀ, ਇਹ ਹੁਣ ਸਾਰੀਆਂ ਗੱਲਾਂ ਨੇ, ਲਾਲਚ ਵਾਲੀ ਕੋਈ ਗੱਲ ਨਹੀਂ ਹੈਗੀ। ਨਾਰਮਲ VOTING ਹੋਈ ਹੈ, ਸਭ ਕੁਝ ਸਹੀ ਹੈਗਾ ਹੈ। ਤੇ ਇਸ ਕਰਕੇ ਸਾਨੂੰ ਜੋ ਵੀ ਜਨਤਾ ਫੈਸਲਾ ਦੇਵੇ, ਸਾਨੂੰ ਮੰਨਣਾ ਚਾਹੀਦਾ ਹੈਗਾ। ਇਸ ਕਰਕੇ
ਭਗਤ ਦਾ ਵਿਰੋਧੀਆਂ ਨੂੰ ਅੱਜ ਕੀ ਸੁਨੇਹਾ ਹੈ? VOTING ਤੋਂ ਪਹਿਲਾਂ ਕੀ ਸੁਨੇਹਾ ਦੇ ਕੇ ਚੱਲੇ ਹੋ?
ਮੇਰਾ ਕੋਈ ਵਿਰੋਧੀ ਨਹੀਂ ਹੈਗਾ, ਮੇਰੇ ਸਾਰੇ ਆਪਣੇ ਨੇ ਜੀ, ਸਾਰੇ ਆਪਣੇ ਨੇ ਮੇਰੇ।
ਸਾਰੇ ਆਪਣੇ ਨੇ।
ਮੈਂ
ਕਿੰਨਾ ਕਿੰਨਾ ਮਾਰਜਨ ਹੋਏਗਾ, ਕੋਈ ਅੰਦਾਜ਼ਾ? ਕਿਉਂਕਿ back in the party discussion ਬੜਾ ਕੁਝ ਹੋਇਆ ਹੁੰਦਾ।
ਨਹੀਂ, ਦੇਖੋ, ਮੈਂ ਤਾਂ ਹੁਣ ਕੁਛ ਨਹੀਂ ਕਰ ਸਕਦਾ। ਅੰਦਰ ਕਹਿੰਦੇ ਕਹਿੰਦੇ ਨੇ ਕਿ ਨਾਈ ਨੂੰ ਕਿੰਨੇ ਵਾਲ ਗਏ, ਸਾਰੇ ਥੱਲੇ ਆ ਜਾਂਦੇ ਨੇ,
ਚਲੋ ਠੀਕ ਹੈ ਜੀ, ਸ਼ੁਕਰੀਆ ਜੀ।
ਪਤਾ ਲੱਗ ਜਾਏਗਾ। Thank you ਜੀ, thank you sir.
ਧੰਨਵਾਦ।